ਤੁਸੀਂ ਦੇਖ ਰਹੇ ਹੋ G D B news ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਦੇਸ਼ ਦੇ ਵਿੱਚ ਅੱਜਕੱਲ ਆਰਥਿਕ ਅਸਮਾਨਤਾ ਦੀ ਗੱਲ ਜਿਹੜੀ ਬੜੀ ਹੋ ਰਹੀ ਹੈ, ਬਹੁਤ ਸਾਰੇ ਲੀਡਰ ਇਹਦੇ ਤੇ ਬਿਆਨ ਦੇ ਰਹੇ ਹੈ ਔਰ ਪਿਛਲੇ ਸਮੇਂ ਦੇ ਵਿੱਚ ਆਰਥਿਕ ਅਸਮਾਨਤਾ ਨੂੰ ਲੈ ਕੇ ਕੇਂਦਰ ਸਰਕਾਰ ਨੇ ਗਰੀਬ ਕਲਿਆਣ ਯੋਜਨਾ ਤੇ ਹੋਰ ਬਹੁਤ ਸਾਰੀਆਂ ਯੋਜਨਾਵਾਂ ਸ਼ੁਰੂ ਕੀਤੀਆਂ, ਜਿਹਦੇ ਵਿੱਚ ਜਿਹੜੇ ਮਾਰਜਨਲਾਈਜ਼ਡ ਲੋਕ ਨੇ, ਜਿਹਨੂੰ ਬੀ ਪੀ ਐਲ ਪਰਿਵਾਰ ਕਹਿੰਦੇ ਆ, ਉਹਨਾਂ ਨੂੰ ਰੁਜ਼ਗਾਰ ਦੇਣ ਦੀ, ਮੁਫਤ ਰਾਸ਼ਨ ਦੇਣ ਦੀ ਤੇ ਹੋਰ ਬਹੁਤ ਸਾਰੀਆਂ ਸੁਵਿਧਾਵਾਂ ਦੇਣ ਦੀ ਗੱਲ ਕੀਤੀ ਗਈ ਹੈ। ਸੋ ਅੱਜ ਅਸੀਂ ਇਸੇ ਵਿਸ਼ੇ ਦੇ ਵਿੱਚ ਚਾਨਣਾ ਪਾਉਣ ਵਾਸਤੇ, ਆਮ G D B news ਦੇ ਦਰਸ਼ਕਾਂ ਨੂੰ ਹੋਰ ਵਿਸਤਾਰਪੂਰਵਕ ਇਹ ਗੱਲ ਨੂੰ ਸਮਝਾਉਣ ਵਾਸਤੇ ਪਹੁੰਚੇ ਹਾਂ ਫਿਰ ਅੱਜ ਅਜੇ ਗੋਰਾ ਸੂਦ ਜੀ। ਨਮਸਕਾਰ ਸਰ, ਸਵਾਗਤ ਹੈ ਜੀ ਤੁਹਾਡਾ।
ਮੈਂ ਜੀ ਤੁਹਾਡੇ ਪਹਿਲਾਂ ਤਾਂ ਮਹਿੰਦਰਪਾਲ ਲੂੰਬਾ ਜੀ, ਤੁਸੀਂ ਮੇਰੇ ਕੋਲ ਆਏ ਆ, ਮੈਂ ਤੁਹਾਡਾ ਬੜਾ welcome ਕਰਦਾ ਔਰ ਖਾਸ ਤੌਰ ਤੇ ਜਿਹੜੇ ਤੁਹਾਡੇ ਸਰੋਤੇ ਹੈ ਸੁਣਨ ਵਾਲੇ, ਉਹਨਾਂ ਨੂੰ ਮੈਂ ਬਹੁਤ ਨਮਸਕਾਰ, ਵਾਹਿਗੁਰੂ।
ਸੂਦ ਸਾਹਿਬ, ਇੱਕ ਆਰਥਿਕ ਅਸਮਾਨਤਾ ਦੀ ਗੱਲ ਬੜੀ ਚੱਲ ਰਹੀ ਹੈ ਅੱਜ ਕੱਲ੍ਹ। ਦੇਸ਼ ਨੂੰ ਬਰਾਬਰੀ ਕਹਿ ਲਓ ਕਿ ਵੀ ਸਾਰੇ ਨਾਗਰਿਕਾਂ ਨੂੰ ਦੀ ਆਮਦਨ ਬਰਾਬਰ ਕਰਨ ਬਾਰੇ ਗੱਲ ਹੋ ਰਹੀ ਹੈ, ਬਹੁਤ ਸਾਰੇ ਲੀਡਰ ਇਹਦੇ ਤੇ ਬਿਆਨ ਦੇ ਰਹੇ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹੀ ਪੁੱਛਣਾ ਚਾਹੂੰਗਾ ਕਿ ਆਰਥਿਕ ਅਸਮਾਨਤਾ ਹੈ ਕੀ?
ਇਹ ਨਾ ਜੀ ਇੱਕ ਬੜਾ ਵੱਡਾ ਮੁੱਦਾ ਹੈ।
ਹਾਂਜੀ।
ਬੇਸਿਕਲੀ ਆਜ਼ਾਦ ਹੋਣ ਤੋਂ ਬਾਅਦ ਦੇਸ਼ ਵਿੱਚ ਇੱਕ ਸੰਕਲਪ ਲਿਆ ਗਿਆ ਕਿ ਆਰਥਿਕ ਸਮਾਨਤਾ ਖਤਮ ਕੀਤੀ ਜਾਊਗੀ, ਜਿਹੜੀ ਕਿ ਹੋਈ ਨਹੀਂ।
ਹਾਂਜੀ ਹਾਂਜੀ।
ਖਾਸ ਤੌਰ ਤੇ ਜਿਹੜਾ ਅਮੀਰ ਦਾ ਪਾੜਾ, ਅਮੀਰ ਤੇ ਗਰੀਬ ਦਾ ਪਾੜਾ ਵੱਧਦਾ ਗਿਆ, ਘਟਿਆ ਨਹੀਂ।
ਘਟਿਆ ਨਹੀਂ।
ਔਰ ਅਮੀਰ ਜਿਹੜਾ ਉਹ ਅਮੀਰ ਹੁੰਦਾ ਰਿਹਾ, ਮੱਧਮ ਵਰਗ ਵਾਲਾ ਬੰਦਾ ਥੋੜਾ ਥੱਲੇ ਵੀ ਗਿਆ, ਔਰ ਗਰੀਬ ਤਾਂ ਇੰਨਾ ਕਿ ਜ਼ਿਆਦਾ ਗਰੀਬ ਹੋ ਗਿਆ ਕਿ ਬਈ ਉਹ ਪਾੜਾ ਕੁਛ ਪਰ ਕੁਛ ਚੰਦ ਲੋਕਾਂ ਕੋਲੇ ਸਰਮਾਇਆ ਰਹਿ ਗਿਆ।
ਹਾਂਜੀ। ਹਾਂਜੀ। ਹੂੰ।
ਔਰ ਉਹ ਸਰਮਾਇਆ ਲੈ ਕੇ ਉਹਨਾਂ ਦਾ ਜਿਹੜਾ ਸਰਮਾਇਆ ਉਹ ਬੈਂਕਾਂ ਦੇ ਥਰੂ ਇਹਨਾਂ ਦਾ ਐਨ ਪੀ ਏ ਬਣਾ ਕੇ ਲੁੱਟਿਆ ਵੀ ਗਿਆ।
ਹਾਂਜੀ।
ਔਰ ਲੁੱਟ ਲੁੱਟ ਖਸੁੱਟ ਹੋਣ ਨਾਲ ਆਰਥਿਕ ਸਮਾਨਤਾ ਵਧੀ ਹੈ, ਘਟੀ ਨਹੀਂ।
ਹੂੰ ਹੂੰ।
ਸਾਰੀਆਂ ਰਾਜਨੀਤਿਕ ਪਾਰਟੀਆਂ ਇਹ ਗੱਲਾਂ ਤਾਂ ਕਰਦੀਆਂ
ਸਮਾਨਤਾ ਲਿਆਉਣ ਦੀਆਂ,
ਸਮਾਨਤਾ ਲਿਆਉਂਦੀਆਂ, ਲੇਕਿਨ ਆਰਥਿਕ ਸਮਾਨਤਾ ਆਈ ਨਹੀਂ।
ਹੂੰ ਹੂੰ।
ਔਰ ਖਾਸ ਤੌਰ ਤੇ ਚੋਣਾਂ ਹੋਣੀਆਂ ਤਾਂ ਬਹੁਤ ਜ਼ਰੂਰੀ ਹੈ ਕਿਉਂਕਿ ਡੈਮੋਕ੍ਰੈਟਿਕ ਪ੍ਰੋਸੈਸ ਹੈ, ਲੋਕਤੰਤਰ ਦੀ ਦਾ ਹੋਣਾ, ਸੰਵਿਧਾਨ ਦਾ ਰਹਿਣਾ ਬਹੁਤ ਜ਼ਰੂਰੀ ਹੈ, ਲੇਕਿਨ ਆਰਥਿਕ ਸਮਾਨਤਾ ਵਾਲੇ ਪਾਸੇ ਕਿਸੇ ਨੇ ਕੋਈ ਜ਼ਿਆਦਾ ਧਿਆਨ ਨਹੀਂ ਕੀਤਾ।
ਹਾਂਜੀ। ਹੂੰ ਹੂੰ। ਠੀਕ ਹੈ।
ਖਾਸ ਤੌਰ ਤੇ ਮੈਂ ਹੁਣ ਤੁਹਾਡੇ ਨਾਲ ਇੱਕ ਪੰਜਾਬ ਦੀ ਗੱਲ ਕਰਾਂ, ਜਿਹੜਾ ਵੱਡਾ ਬੜਾ ਵੱਡਾ ਮੁੱਦਾ ਹੈ ਪੰਜਾਬ ਦਾ, ਖਾਸ ਤੌਰ ਤੇ ਜਿਹੜਾ ਦਲਿਤ
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਵਰਗ ਹੈ ਪੰਜਾਬ ਦਾ, ਜਿਹਨੂੰ ਐਸ ਸੀ ਐਸ ਟੀ ਵੀ ਕਹਿ ਲੈਂਦੇ ਆ, ਉਹ ਹਿੰਦੁਸਤਾਨ 'ਚ ਪੰਜਾਬ ਤੋਂ ਪੰਜਾਬ ਦੀ ਉਹਦੀ ਜਿਹੜੀ ਪਰਸੈਂਟੇਜ ਹੈ ਸਭ ਤੋਂ ਜ਼ਿਆਦਾ ਹੈ।
ਹੂੰ ਹੂੰ। ਅੱਛਾ ਜੀ।
ਖਾਸ ਤੌਰ ਤੇ ਪੰਜਾਬ ਸਭ ਤੋਂ ਜ਼ਿਆਦਾ ਹੈ।
ਆਬਾਦੀ ਦੇ ਹਿਸਾਬ ਨਾਲ ਜਿਹੜੀ
ਆਬਾਦੀ ਦੇ ਹਿਸਾਬ ਨਾਲ ਪੰਜਾਬ 'ਚ ਜ਼ਿਆਦਾ ਹੈ।
ਹਾਂਜੀ
ਪੰਜਾਬ ਨੇ ਤਾਂ ਅੱਗੇ ਹੀ ਬੜਾ ਸੰਤਾਪ ਕੱਟਿਆ।
ਬਿਲਕੁਲ।
ਅੱਗੇ ਵੀ ਤੁਸੀਂ ਇੱਕ ਵਾਰੀ ਮੇਰੇ ਕੋਲ ਆਏ ਸੀ, ਉਦੋਂ ਵੀ ਤੁਹਾਡੇ ਨਾਲ ਇੰਟਰਵਿਊ 'ਚ ਕਿਹਾ ਸੀ ਕਿ ਬਹੁਤ ਵੱਡਾ ਸੰਤਾਪ ਪੰਜਾਬ ਨੇ ਕੱਟਿਆ ਹੋਇਆ ਹੈ।
ਹਾਂਜੀ। ਬਿਲਕੁਲ ਬਿਲਕੁਲ।
ਔਰ ਹੁਣ ਦੂਜਾ ਇਹ ਸੰਤਾਪ ਕੱਟ ਰਿਹਾ ਹੈ ਔਰ ਕੋਈ ਸਿਆਸੀ ਪਾਰਟੀ ਇਸ ਗੱਲ ਤੇ ਆ ਨਹੀਂ ਰਹੀ, ਇਸ ਮੁੱਦੇ ਨੂੰ ਚੱਕ ਨਹੀਂ ਰਹੀ ਕਿ ਆਰਥਿਕ ਸਮਾਨਤਾ ਨੂੰ ਖਤਮ ਕੀਤਾ ਜਾਵੇ।
ਹੂੰ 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 ਹੂੰ
ਸਭ ਤੋਂ ਪਹਿਲਾਂ ਤਾਂ ਇਹ ਏਡੀ ਵੱਡੀ ਧਰਤੀ ਹੈ ਗੁਰੂਆਂ ਦੀ ਕਿ ਦਸਵੇਂ ਪਾਤਸ਼ਾਹ ਦਸ਼ਮੇਸ਼ ਪਾ- ਦ- ਦਸਵੇਂ ਪਾਤਸ਼ਾਹ ਦਸ਼ਮੇਸ਼ ਗੁਰੂ ਸ੍ਰੀ ਗੋਬਿੰਦ ਸਿੰਘ ਜੀ ਨੇ ਕਾਸਟ ਸਿਸਟਮ ਨੂੰ, ਜਾਤੀ ਪ੍ਰਥਾ ਨੂੰ ਤੋੜਿਆ।
ਹਾਂਜੀ ਹਾਂ ਬਿਲਕੁਲ, ਸਿੱਖ ਧਰਮ ਦਾ ਸਥਾਪਨਾ ਕਰਕੇ।
ਸਿੱਖ ਧਰਮ ਦੀ ਸਥਾਪਨਾ ਕਰਕੇ। ਫਿਰ ਇੱਥੇ ਇੱਕ ਮੂਵਮੈਂਟ ਚੱਲੀ ਪੰਜਾਬ 'ਚ, ਉਹ ਆਰੀਆ ਸਮਾਜ ਦੀ ਇੱਕ ਮੂਵਮੈਂਟ ਚੱਲੀ।
ਹਾਂਜੀ।
ਉਹਦੇ ਵਿੱਚ ਵੀ ਸਵਾਮੀ ਦਇਆਨੰਦ ਨੇ ਇਸ ਸਿਸਟਮ ਨੂੰ ਤੋੜਿਆ, ਜਾਤੀ ਪ੍ਰਥਾ ਨੂੰ ਤੋੜਿਆ, ਲੇਕਿਨ ਸੋ ਕਾਲਡ ਹੁਣ ਦੇ ਆਰੀਆ ਸਮਾਜੀ ਉਸ ਪ੍ਰਥਾ ਤੋਂ ਥੋੜੇ ਜਿਹੇ ਅਲੱਗ ਹੋ ਕੇ ਭਟਕ ਗਏ।
ਥੋੜਾ ਜਾਤੀ ਪ੍ਰਥਾ ਨੂੰ। ਬਿਲਕੁਲ ਭਟਕ ਗਏ।
ਅਗਰ ਨਾਂ ਲਈਏ ਤਾਂ ਹੋਰ ਬੜੇ ਲੋਕ ਹੈਗੇ ਆ, ਜਿਹਦੇ ਚ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਔਰ ਹਿੰਦੁਸਤਾਨ ਦੇ ਬੜੇ ਵੱਡੇ ਸ- ਸਮਾਜਵਾਦੀ ਚਿੰਤਕ ਡਾਕਟਰ ਰਾਮ ਮਨੋਹਰ ਲੋਹੀਆ, ਉਹਨਾਂ ਨੇ ਬੜੀ ਵੱਡੀਆਂ ਗੱਲਾਂ ਆਰਥਿਕ ਸਮਾਨਤਾ ਤੇ ਕੀਤੀਆਂ।
ਹੂੰ ਅੰਬੇਦਕਰ ਜੀ, ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ।
ਕੀਤੀਆਂ, ਲੇਕਿਨ ਹਾਲੇ ਤੱਕ ਕੁਝ ਨਹੀਂ ਹੋਇਆ।
ਹੂੰ ਹੂੰ
ਹੁਣੇ ਹੁਣੇ ਚੋਣਾਂ ਹੋ ਕੇ ਹਟੀਆਂ ਔਰ ਚੋਣਾਂ ਹੋਣ ਦੇ ਉੱਤੇ ਜਿੱਥੇ ਆਪਾਂ ਬੈਠੇ ਆ, ਆਪਣੇ ਵਾਲੀ ਕੰਸਟੀਚੁਐਂਸੀ ਵੀ ਰਿਜ਼ਰਵ ਸੀਗੀ, ਇੱਥੇ ਵੀ ਕੁਝ ਨਹੀਂ ਸੋਚਿਆ ਗਿਆ।
ਹੂੰ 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 ਹੂੰ
ਖਾਸ ਤੌਰ ਤੇ ਤਾਂ ਹੁਣ ਜ਼ਿਮਨੀ ਚੋਣ ਹੋਈ ਹੈ, ਇਹ ਮੁੱਦਾ ਤਾਂ ਬਣਿਆ ਹੀ ਨਹੀਂ।
ਹਾਂਜੀ। ਬਣੇ ਨਹੀਂ, ਇਹ ਮੁੱਦਾ ਬਣ ਹੀ ਨਹੀਂ ਰਿਹਾ। ਸੂਦ ਸਾਹਿਬ, ਇੱਕ ਮੈਂ ਤੁਹਾਡੇ ਤੇ ਇਹ ਵੀ ਅ, ਅ, ਜਿਹੜਾ ਵਰਲਡ ਇਨਇਕੁਐਲਿਟੀ ਲੈਬ ਹੈ, ਉਹਦੀ ਪਿੱਛੇ ਜੇ ਰਿਪੋਰਟ ਆਈ, ਉਹਦੇ ਜਿਹੜੇ ਸਾਇੰਟਿਸਟ ਜਿਨ੍ਹਾਂ ਨੇ ਇਹਦੇ ਤੇ ਰਿਸਰਚ ਕੀਤੀ, ਉਹਦੇ ਵਿੱਚ ਦੋ ਇੰਡੀਅਨ ਡਾਕਟਰ ਵੀ ਸੀਗੇ, ਅਰਥ ਸ਼ਾਸਤਰੀ ਵੀ ਸੀਗੇ, ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਵੀ ਜਿਹੜਾ ਦੇ ਸਾਡੇ ਦੇ ਇੰਡੀਆ ਦੇ ਵਿੱਚ ਜਿਹੜਾ ਆਰਥਿਕ ਸਮਾਨਤਾ ਬਹੁਤ ਤੇਜ਼ੀ ਦੇ ਨਾਲ ਵਧੀ ਹੈ, ਉਹ ਸਾਊਥ ਅਫਰੀਕਾ ਤੋਂ ਬਾਅਦ ਦੂਸਰੇ ਨੰਬਰ ਤੇ ਇੰਡੀਆ ਦਾ ਨਾਂ ਆਉਂਦਾ ਹੈ ਇਹਦੇ ਵਿੱਚ, ਆਰਥਿਕ ਸਮਾਨਤਾ ਦੇ ਵਿੱਚ। ਔਰ ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਿਹੜੀ ਦੇਸ਼ ਦੀ ਸਿਰਫ ਇੱਕ ਪ੍ਰਤੀਸ਼ਤ ਉੱਪਰਲੀ ਆਬਾਦੀ ਹੈ, ਉਹਨਾਂ ਕੋਲੇ ਦੇਸ਼ ਦੇ ਚਾਲੀ ਪ੍ਰਤੀਸ਼ਤ ਤੋਂ ਜ਼ਿਆਦਾ ਸੰਪਤੀ ਹੈ, ਤੇ ਜਿਹੜੀ ਹੇਠਲੀ ਪੰਜਾਹ ਪ੍ਰਤੀਸ਼ਤ ਆਬਾਦੀ ਹੈ, ਉਹਨਾਂ ਕੋਲੇ ਸਿਰਫ ਤੇਰਾਂ ਪ੍ਰਤੀਸ਼ਤ ਸੰਪਤੀ ਹੈ, ਔਰ ਉਹਨਾਂ ਦੇ ਵਿੱਚ ਆਰਥਿਕ ਪਾੜਾ ਇੰਨਾ ਜ਼ਿਆਦਾ ਹੈ ਕਿ ਅ, ਇੱਕ ਪ੍ਰਤੀਸ਼ਤ ਲੋਕ ਹੈ ਜਿਹੜੇ, ਉਹ ਪੰਜਾਹ ਪ੍ਰਤੀਸ਼ਤ ਲੋਕਾਂ ਨਾਲੋਂ ਬਾਈ ਗੁਣਾ ਜ਼ਿਆਦਾ ਸੰਪਤੀ ਲਈ ਬੈਠੇ ਆ। ਸੋ ਇਹਨੂੰ ਠੀਕ ਕਰਨ ਦਾ ਢੰਗ ਕੀ ਤੁਸੀਂ ਸਮਝਦੇ ਹੋ ਵੀ ਇਹਨੂੰ ਕਿਵੇਂ ਇਨਇਕੁਐਲਿਟੀ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ?
ਇਹਦੇ ਲਈ ਤਾਂ ਦੇਖੋ, ਇਹ ਵਿਵਸਥਾ ਤਾਂ ਇੱਕ ਬੜਾ ਵੱਡਾ ਸਟੇਟ ਸਬਜੈਕਟ ਹੈ।
ਹੂੰ ਹੂੰ
ਰਿਪੋਰਟਸ ਤਾਂ ਆ ਹੀ ਰਹੀ ਹੈ।
ਬਿਲਕੁਲ।
ਬਹੁਤ ਥੋੜੇ ਲੋਕ ਉੱਪਰ ਉੱਠ ਰਹੇ ਹੈ।
ਹਾਂਜੀ।
ਅੱਜ ਸਭ ਤੋਂ ਵੱਡੀ ਗੱਲ ਹੈ, ਸਿੱਖਿਆ ਦਾ ਮਿਆਰ ਖਤਮ ਹੋ ਗਿਆ।
ਹਾਂਜੀ।
ਹੈਲਥ ਚਲੀ ਗਈ।
ਬਿਲਕੁਲ ਬਿਲਕੁਲ
ਲੋਕਾਂ ਨੂੰ ਮੰਗਤੇ ਬਣਾਤਾ ਕਿ ਬੀਪੀਐਲ ਦੀਆਂ ਸਕੀਮਾਂ ਦੇ ਦਿਓ।
ਹੂੰ ਬਿਲਕੁਲ ਬਿਲਕੁਲ
ਜਦ ਤੱਕ ਜਿਹੜੇ ਪ੍ਰੋਜੈਕਟ ਆਉਣੇ ਚਾਹੀਦੇ ਸੀ, ਉਹ ਤਾਂ ਆਏ ਨਹੀਂ।
ਆ ਨਹੀਂ ਰਹੇ।
ਹੁਣ ਤਾਂ ਖਾਸ ਤੌਰ ਤੇ ਤਾਂ ਆਪਾਂ ਜਿਸ ਸੂਬੇ 'ਚ ਰਹਿੰਦੇ ਆ, ਇਹਦੀਆਂ ਬੜੀਆਂ ਵੱਡੀਆਂ ਸਮੱਸਿਆਵਾਂ ਹੈ। ਹੁਣ ਜੇ ਦੇਖਿਆ ਜਾਵੇ ਤਾਂ ਪੰਜਾਬ 'ਚ ਦਲਿਤ ਸਭ ਤੋਂ ਜ਼ਿਆਦਾ ਬਰਾਦਰੀ ਬੈਠੀ ਹੈ।
ਹੂੰ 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 ਹਾਂਜੀ
ਉਹ 'ਚ ਚਾਰ ਕਿਸਮ ਦੇ ਬਰਾਦਰੀ ਦੇ ਮੇਨ ਜਿਹੜੇ ਸੈਕਟ ਬੈਠੇ ਹੈ, ਜਿਹਦੇ 'ਚ ਆਪਾਂ ਰਾ- ਨੰਬਰ ਇੱਕ ਤੇ ਰਾਮਦਾਸੀਆ ਬਰਾਦਰੀ ਕਹਿ ਦਿੰਦੇ ਹਾਂ, ਫਿਰ ਰਵਿਦਾਸੀਆ ਕਹਿ ਦਿੰਦੇ ਫਿਰ ਬਾਲਮੀਕੀ ਕਹਿ ਦਿੰਦੇ ਹਾਂ, ਚੌਥੀ ਬਰਾਦਰੀ 'ਚ ਆਪਾਂ ਕਹਿ ਦਿੰਦੇ ਹਾਂ ਮਜ਼੍ਹਬੀ ਸਿੱਖ, ਜਿਹੜਾ ਸਟੇਟ 'ਚ ਬੈਠਾ ਹੈ।
ਹਾਂਜੀ ਹਾਂਜੀ ਰਵਿਦਾਸੀਆ ਹੋ ਗਏ, ਹਾਂਜੀ। ਮਜ਼੍ਹਬੀ ਸਿੱਖ। ਬਿਲਕੁਲ ਹਾਂਜੀ
ਖਾਸ ਤੌਰ ਤੇ ਜਿਹੜਾ ਦੁਆਬੇ ਦਾ
ਹਾਂਜੀ ਰਾਮਦਾਸ ਭਾਈਚਾਰਾ।
ਰਾਮਦਾਸੀਆ ਜਾਂ ਭਾਈਚਾਰਾ ਰਾਮਧਾਰੀ, ਜਿਹੜਾ ਗਰੀਬ ਗੁਰ- ਜਿਹੜਾ ਦਲਿਤ ਵਰਗ ਦਾ ਭਾਈਚਾਰਾ ਹੈ, ਉਹ ਕਾਫੀ ਹੱਦ ਤੱਕ ਪੜ੍ਹਿਆ ਵੀ ਹੈ ਕੁਛ, ਉਥੋਂ ਦੀ ਸੰਸ ਥੋੜਾ ਜਿਹਾ ਇਕਨੋਮਿਕਲੀ ਉਸ ਬਾਕੀਆਂ ਨਾਲੋਂ ਜ਼ਿਆਦਾ ਸਾਊਂਡ ਹੈ।
ਹਾਂਜੀ ਸਾਊਂਡ ਹੈ, ਠੀਕ ਹੈ।
ਉਹਦੇ 'ਚ ਰਵਿਦਾਸੀਆ ਵੀ ਆ ਗਿਆ, ਰਾਮਦਾਸੀਆ ਵੀ ਆ ਗਿਆ।
ਹਾਂਜੀ ਬਿਲਕੁਲ
ਉਧਰਲੇ ਪਾਸੇ। ਜਿਹੜੀ ਬਾਲਮੀਕੀ ਬਰਾਦਰੀ ਹੈ, ਕੁਛ ਜਿਹੜੀ ਬਾਲਮੀਕੀ ਬਰਾਦਰੀ ਖਾਸ ਤੌਰ ਤੇ ਜਿਹੜੀ ਅਰਬਨ ਚ ਆਈ ਸੀ,
ਹੂੰ ਹੂੰ
ਅਰਬਨ ਚ ਆਈ ਸੀ, ਉਹ ਕੁਛ ਕਾਰਪੋਰੇਸ਼ਨਾਂ 'ਚ ਜਾਂ ਕਮੇਟੀਆਂ 'ਚ, ਸਰਵਿਸ ਸੈਕਟਰ 'ਚ ਜਾਣ ਨਾਲ ਉਹਨਾਂ ਦੀ ਥੋੜ੍ਹੀ ਜਿਹੀ ਤਰੱਕੀ ਹੋਈ ਹੈ ਔਰ ਉਹ ਪੜ੍ਹਾਈ ਵਾਲੇ ਪਾਸੇ ਆਏ ਹੈ, ਲੇਕਿਨ ਜਿੰਨੀ ਕੁ ਤਰੱਕੀ ਹੋਣੀ ਚਾਹੀਦੀ ਸੀ, ਉਨੀ ਨਹੀਂ ਹੋਈ।
ਹੂੰ
ਕਿ ਜਿਹੜਾ ਸਾਡਾ ਚੌਥਾ ਵਿੰਗ ਸੀ, ਖਾਸ ਤੌਰ ਤੇ ਮਾਲਵੇ ਦੇ ਵਿੱਚ, ਜਿੱਥੇ ਆਪਾਂ ਰਹਿੰਦੇ ਆ, ਜਿਹੜੇ ਖਿੱਤੇ 'ਚ ਆਪਾਂ ਰਹਿੰਦੇ ਆ, ਇੱਥੇ ਜ਼ਿਆਦਾ ਬਰਾਦਰੀ ਮਜਬੀ ਸਿੱਖ ਬੈਠਾ ਹੈ।
ਮਾਲਵੇ ਦੇ ਵਿੱਚ, ਯੈਸ। ਬਿਲਕੁਲ
ਉਹਦੀ ਆਰਥਿਕ ਪੋਜੀਸ਼ਨ ਇੰਨੀ ਕੁ ਭੈੜੀ ਹੈ।
ਹੂੰ
ਮੈਂ ਤਾਂ ਆਪਣੇ ਪਿੰਡ ਦੀ ਮਿਸਾਲ ਦੇ ਦਿੰਦਾ, ਮੇਰੇ ਪਿੰਡ 'ਚ ਅਠਤਾਲੀ ਪਰਸੈਂਟ ਜਿਹੜੀ ਆਬਾਦੀ ਹੈ,
ਅੱਛਾ ਜੀ, ਉਹ ਮਜ਼੍ਹਬੀ ਸਿੱਖ।
ਉਹ ਮਜਬੀ ਸਿੱਖ ਹੈ, ਉਹਨਾਂ ਦਾ ਬੜਾ ਬੁਰਾ ਹਾਲ ਹੈ।
ਹੂੰ
ਮੇਰੇ ਕੋਲ ਤਾਂ ਥੋੜੀ ਜਿਹੀ ਹਲਕੀ ਜਿਹੀ ਇਹ ਵੀ ਜਾਣਕਾਰੀ ਹੈ ਕਿ ਕੋਈ ਨੰਬਰਦਾਰ ਹੀ ਹੈ ਨਹੀਂ ਉਸ ਬਰਾਦਰੀ ਦਾ।
ਅੱਛਾ ਜੀ, ਅਠਤਾਲੀ ਪ੍ਰਤੀਸ਼ਤ ਆਬਾਦੀ ਦਾ ਕੋਈ ਨੰਬਰ
ਕੋਈ ਨੰਬਰਦਾਰ ਹੀ ਹੈ ਨਹੀਂ ਕਿ ਉਹਨਾਂ ਦੇ ਕੋਈ ਦਸਤਖਤ ਕਰ ਸਕੇ।
ਹੂੰ
ਅਸੀਂ ਤਾਂ ਆਰਥਿਕ ਸਮਾਨਤਾ ਦੀ ਮੈਂ ਤਾਂ ਛੋਟੀ ਜਿਹੀ ਮਿਸਾਲ ਦਿੰਦਾ ਇਸ ਇਸ ਇਸ਼ੂ ਤੇ।
ਅੱਛਾ ਜੀ।
ਹੁਣ ਇਹਦੇ ਜਿਹੜੇ ਇਹ ਕਿਵੇਂ ਸੰਭਲਣੀ ਹੈ?
ਹੂੰ ਹੂੰ
ਜਿਹੜਾ ਖਾਸ ਤੌਰ ਤੇ ਜਿਹੜਾ ਕੁਛ ਕੁਛ ਪਰਸੈਂਟੇਜ ਲੋਕ, ਬੜੇ ਘੱਟ ਪਰਸੈਂਟੇਜ ਲੋਕ ਜਿਹੜੇ ਪੜ੍ਹ ਗਏ, ਜਿਹੜੇ ਸਰਕਾਰੀ ਨੌਕਰੀਆਂ 'ਚ ਆਏ ਜਾਂ ਸੀਨੀਅਰ ਅਫਸਰ ਬਣੇ,
ਹੂੰ ਹੂੰ ਹਾਂਜੀ ਹੂੰ ਹਾਂਜੀ
ਸੀਨੀਅਰ ਅਫਸਰ ਬਣੇ, ਉਹ ਚੌਦਿਆਂ ਦੇ ਪਹੁੰਚੇ, ਉਹਨਾਂ ਨੇ ਵੀ ਕੋਈ ਜ਼ਿਆਦਾ ਧਿਆਨ ਨਹੀਂ ਕੀਤਾ।
ਹਾਂ, ਉਹ ਉਹ ਚੌਦਿਆਂ ਤੇ ਪਹੁੰਚੇ। ਹੂੰ ਆਪਦੇ ਵਰਗ ਨੂੰ ਉੱਪਰ ਚੱਕਣ ਵਾਸਤੇ।
ਵਰਗ ਨਹੀਂ ਚੱਕਿਆ। ਉਹਨਾਂ ਨੇ ਵੀ ਆਪਣੇ ਆਪ ਨੂੰ ਆਪਣੀ ਸਰਦਾਰੀ ਦੇ ਸਿਸਟਮ 'ਚ ਵੀ ਅਸੀਂ ਅਫਸਰਸ਼ਾਹੀ ਹਾਂ, ਉਵੇਂ ਉਹਨਾਂ ਦਾ ਰਹਿਣ ਸਹਿਣ ਬਣਿਆ।
ਹੂੰ ਬਿਲਕੁਲ ਬਿਲਕੁਲ।
ਉਹਨਾਂ ਨੇ ਉਹਦਾ ਸਾਰਾ ਫਾਇਦਾ ਉਠਾਇਆ, ਲੇਕਿਨ ਉਹਨਾਂ ਨੂੰ ਆਪਣੀ ਬਰਾਦਰੀ ਨੂੰ ਚੱਕਣ ਦੀ ਬਜਾਏ ਉਹਨਾਂ ਦੀ ਐਕਸਪਲਾਇਟ ਕੀਤਾ ਉਹਨਾਂ ਨੂੰ ਵੀ ਅਸੀਂ ਤੁਹਾਨੂੰ ਚੱਕਣਾ, ਚੱਕਿਆ ਕਿਸੇ ਨੇ ਨਹੀਂ।
ਬਿਲਕੁਲ। ਹੂੰ, ਇਹ ਵੱਡਾ ਕਾਰਨ ਹੈ।
ਇਹ ਸਭ ਤੋਂ ਵੱਡਾ ਇਹਦਾ ਕਾਰਨ ਹੈ।
ਹੂੰ।
ਇਹਨਾਂ ਖਾਸ ਤੌਰ ਤੇ ਇਹ ਜਿਹੜਾ ਇਹਨਾਂ ਦਾ ਬੁੱਧੀਜੀਵੀ ਵਰਗ ਹੈ, ਉਹ ਬਾਹਲੀਆਂ ਗੱਲਾਂ ਨਾ ਕਰੇ।
ਹਾਂਜੀ। ਬਿਲਕੁਲ ਬਿਲਕੁਲ।
ਗੱਲਾਂ ਕਰਨ ਦੀ ਬਜਾਏ ਉਹ ਲੋਕਾਂ ਦੇ ਵਿੱਚ ਆਵੇ, ਨਾਲ ਜਿਹੜੇ ਸਹੀ ਸੋਚ ਦੇ, ਚੰਗੀ ਥਿੰਕਿੰਗ ਦੇ ਲੋਕ ਹੈ, ਉਹਨਾਂ ਲੋਕਾਂ ਨੂੰ ਨਾਲ ਲੈ ਕੇ ਇੱਕ ਫਰੰਟ ਬਣੇ।
ਹਾਂਜੀ। ਹੂੰ। ਹਾਂਜੀ। ਹੂੰ।
ਜਦ ਤੱਕ ਸੜਕ ਤੇ ਲੜਾਈ ਨਹੀਂ ਲੜਨਗੇ, ਸੜਕ ਦੇ ਉੱਤੇ ਖੜ ਕੇ ਆਪ ਨਹੀਂ ਕਰਨਗੇ,
ਹੂੰ। ਬਿਲਕੁਲ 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 ਬਿਲਕੁਲ।
ਤਾਂ ਇਹਨਾਂ ਦਾ ਭਲਾ ਨਹੀਂ ਹੋ ਸਕਦਾ।
ਗਰਾਊਂਡ ਤੇ ਉਤਰਨਾ ਪੈਣਾ ਜਿਹਨਾਂ ਦੀ ਆਪਦੇ ਆਪਦੇ ਜਿਹੜੇ ਲਾ- ਅ, ਬਣਦੇ ਹੱਕ ਲੈਣ ਵਾਸਤੇ, ਕਿਉਂਕਿ ਆਰਥਿਕ ਸਮਾਨਤਾ ਦੀਆਂ ਗੱਲਾਂ ਬਹੁਤ ਹੋ ਗਈਆਂ, ਸਕੀਮਾਂ ਬਹੁਤ ਆ ਗਈਆਂ, ਪਰ ਕਾ- ਕਿਤੇ ਨਾ ਕਿਤੇ ਉਹਨਾਂ ਸਕੀਮਾਂ ਦਾ ਫਾਇਦਾ ਵੀ ਜਿਹੜਾ ਅੱਪਰ ਵਰਗ ਹੀ ਉਠਾ ਰਿਹਾ, ਜਿਹੜਾ ਕਿ ਕਹਿ ਲਓ ਕਰੀਮੀ ਲੇਅਰ ਜਿਹਨੂੰ ਕਹਿ ਸਕਦੇ ਆ।
ਗਰਾਊਂਡ ਤੇ ਉਤਰਨਾ ਪੈਣਾ। ਤੇ
ਰੈਜ਼ਰਵੇਸ਼ਨ ਦਾ ਲਾਭ ਵੀ ਕਰੀਮੀ ਲੇਅਰ ਨੂੰ ਜ਼ਿਆਦਾ ਮਿਲ ਰਿਹਾ, ਕਿਉਂਕਿ ਜਿਹੜਾ ਗਰੀਬ ਦਾ ਬੱਚਾ ਉਹ ਤਾਂ ਸਕੂਲ 'ਚ ਪੜ੍ਹ ਹੀ ਨਹੀਂ ਪਾ ਰਿਹਾ, ਉਹਨੂੰ ਮ, ਬਾਲ ਮਜ਼ਦੂਰੀ ਕਰਨੀ ਪੈ ਰਹੀ ਹੈ ਛੋਟੀ ਉਮਰ ਦੇ ਵਿੱਚ ਹੀ, ਕਿਉਂਕਿ ਕ- ਆਰਥਿਕ ਸਮਾਨਤਾ ਇੰਨੀ ਜ਼ਿਆਦਾ ਹੋ ਗਈ ਕਿ ਉਹ ਬੱਚੇ ਨੂੰ ਗਰੀਬੀ ਦੇ ਕਾਰਨ ਪੜ੍ਹਾਈ ਛੱਡ ਕੇ ਲੇਬਰ ਦੇ ਵਿੱਚ ਆਉਣਾ ਪੈ ਰਿਹਾ, ਬਾਲ ਮਜ਼ਦੂਰੀ ਵੱਧ ਰਹੀ ਹੈ।
ਮੈਂ ਤਾਂ ਮੈਂ ਤਾਂ ਲੂੰਬਾ ਜੀ ਇੱਕ ਹੋਰ ਤੁਹਾਨੂੰ ਗੱਲ ਕਹਿ ਦਿੰਦਾ, ਬੜੀ ਸ- ਬੜੀ ਸਖਤ ਸ਼ਬਦਾਂ ਨਾਲ ਗੱਲ ਕਹਿ ਦਿੰਦਾ ਕਿ ਬੜਾ ਵੱਡਾ ਐਜੂਕੇਸ਼ਨ ਮਾਫੀਆ ਹੈ
ਹੂੰ ਹੂੰ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਉੱਠਣ ਹੀ ਨਹੀਂ ਦੇ ਰਿਹਾ।
ਉੱਠ ਉਹ ਵੀ ਚਲੋ ਗ- ਜਿਹੜਾ ਪ੍ਰਾਈਵੇਟ ਮਾਫੀਆ ਜਿਹੜਾ ਉਹ ਵੀ ਨਹੀਂ ਉੱਠਣ ਦੇ ਰਿਹਾ, ਔਰ ਸਰਕਾਰ ਦੀਆਂ ਪਾਲਿਸੀਆਂ ਜਿਹੜੀ ਜਿਹੜੀ ਅੱਠਵੀਂ ਕਲਾਸ ਤੱਕ free and compulsory free and compulsory education ਆ ਜਿਹੜੀ, ਉਹਦੇ ਤਹਿਤ ਬੱਚਿਆਂ ਨੂੰ ਦੀ ਪੜ੍ਹਾਈ ਦਾ ਸਟੈਂਡਰਡ ਹੈ ਜਿਹੜਾ ਉਹ ਬਹੁਤ ਥੱਲੇ ਚਲਾ ਗਿਆ।
ਸਰਕਾਰ ਦੀਆਂ ਪਾਲਿਸੀਆਂ ਦੇ ਵਿੱਚ ਉਹ ਤਾਂ ਖਾ ਖਾਸ
ਬੱਚੇ ਅੱਠਵੀਂ ਕਲਾਸ ਤੱਕ ਉਹਨਾਂ ਦੇ ਪੱਲੇ ਹੀ ਨਹੀਂ ਰਹਿ ਰਿਹਾ ਕੁਛ।
ਖਾਸ ਲੂੰਬਾ ਜੀ, ਖਾਸ ਤੌਰ ਦੇ ਉੱਤੇ ਜਿਹੜਾ ਇਹਨਾਂ ਦਾ ਬੁੱਧੀਜੀਵੀ ਵਰਗ, ਸੀਨੀਅਰ ਅਫਸਰ ਬੈਠੇ ਸੀ, ਉਹਨਾਂ ਨੇ ਰਿਜ਼ਰਵੇਸ਼ਨ ਦਾ ਫਾਇਦਾ ਤਾਂ ਉਠਾਇਆ ਆਪਦੇ ਲਈ,
ਹੂੰ। ਹਾਂਜੀ। ਹੂੰ। ਬਿਲਕੁਲ ਬਿਲਕੁਲ।
ਲੇਕਿਨ ਲੋਕਾਂ ਪ੍ਰਤੀ ਜਾਗਰੂਕ ਨਹੀਂ ਹੋਏ।
ਹੂੰ।
ਵਿਧਾਨ ਸਭਾ 'ਚ ਕਈ ਐਮ ਐਲ ਏ ਅਫਸਰ ਵੀ ਬਣ ਗਏ, ਕਈ ਲੋਕ ਸਭਾ 'ਚ ਵੀ ਚਲੇ ਗਏ,
ਬਿਲਕੁਲ। ਹੂੰ।
ਲੇਕਿਨ ਆਪਣੀ ਬਰਾਦਰੀ ਨੂੰ, ਆਪਣੇ ਸਿਸਟਮ ਨੂੰ ਉਠਾਇਆ ਨਹੀਂ।
ਤੁਹਾਡੇ ਕਹਿਣ ਤੋਂ ਭਾਵ ਇਹ ਆ ਸੂਦ ਸਾਹਿਬ ਵੀ ਜਿਹੜੇ I S P C S officer C, officer lobby ਸੀਗੀ, ਉਹਨਾਂ ਨੂੰ ਜਿਹੜੇ ਦੀ ਆਪਦੇ ਕੰਮ ਦੇ ਦੌਰਾਨ ਜਾਂ ਆਪਦੀ ਸਰਵਿਸ ਦੇ ਦੌਰਾਨ ਜਿਹੜੀਆਂ ਇਹ ਸਕੀਮਾਂ ਹੈਗੀਆਂ ਉਹਨਾਂ ਨੂੰ ਬੜੇ ਓਨੈਸਟਲੀ ਇੰਪਲੀਮੈਂਟ ਕਰਨਾ, ਔਰ ਜਿਹੜੇ ਲਾਭਪਾਤਰੀ ਲੋਕ ਸੀਗੇ ਜਿਨ੍ਹਾਂ ਨੂੰ ਇਹਨਾਂ ਦਾ ਲਾਭ ਮਿਲਣਾ ਚਾਹੀਦਾ ਸੀ, ਉਹਨਾਂ ਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਕਰਕੇ ਉਹਨਾਂ ਤੱਕ ਇਹ ਲਾਭ ਪਹੁੰਚਦਾ ਕਰਨਾ ਚਾਹੀਦਾ ਸੀ ਤਾਂ ਕਿ ਉਹ ਵੀ ਥੋੜ੍ਹਾ ਉੱਪਰ ਚਲੇ ਜਾਂਦੇ। ਪਰ ਇਹ ਜਿਹੜੇ I S ਜਾਂ ਪੀ ਸੀ ਐਸ ਲੌਬੀ ਜਾਂ ਅਫਸਰ ਲੋਕ ਸੀਗੇ, ਉਹਨਾਂ ਨੇ ਆਪਦੀ ਸਰਵਿਸ ਦੇ ਦੌਰਾਨ ਇਹ ਜ਼ਿੰਮੇਵਾਰੀ ਪ੍ਰੋਪਰ ਨਿਭਾਈ ਨਹੀਂ। ਔਰ
ਉਹ ਇਹ ਬਿਊਰੋਕ੍ਰੇਸੀ ਦਾ ਪਾਰਟ ਬਣੇ, ਇਹਨਾਂ ਦਾ ਰਹਿਣ ਸਹਿਣ ਬਦਲ ਗਿਆ।
ਹਾਂ, ਬਿਊਰੋਕ੍ਰੇਸੀ ਦਾ ਪਾਰਟ ਬਣ ਗਏ।
ਇਹ ਉਹੀ ਸਿਸਟਮ ਚ ਆਏ।
ਬਿਲਕੁਲ, ਇਹਨਾਂ ਨੇ ਵੀ ਉਸੇ ਸਿਸਟਮ ਨੂੰ ਅਡਾਪਟ ਕਰ ਲਿਆ।
ਇਹਨਾਂ ਨੇ ਉਹੀ ਉਹੀ ਇਹਨਾਂ ਦੇ ਘਰਾਂ ਦਾ ਸਿਸਟਮ, ਉਹੀ ਸਿਸਟਮ ਇਹਨਾਂ ਨੇ ਚੱਕਿਆ ਹੀ ਨਹੀਂ। ਚਲੋ ਅਸੀਂ ਤਾਂ ਕਹਿੰਦੇ ਸਿਸਟਮ ਤਾਂ ਸੁਧਰੇ, ਸਿਸਟਮ ਸੁਧਾਰਨ, ਹਰ ਇੱਕ ਬੰਦੇ ਨੂੰ ਉਹੋ ਜਿਹੇ ਬਰਾਬਰ ਰਹਿਣ, ਆਪਣੇ ਆਪਣਾ ਪਿੱਛੋਂ ਦੇਖਣ ਕਿ ਵੀ ਅਸੀਂ ਕਿਵੇਂ ਪੜ੍ਹ ਕੇ ਆਏ, ਕਿਵੇਂ ਨਿਕਲੇ, ਕਿਵੇਂ ਰਿਜ਼ਰਵੇਸ਼ਨ ਰਹਿਣੀ ਚਾਹੀਦੀ ਹੈ ਹਲੇ।
ਹੂੰ ਸਹੀ ਗੱਲ।
ਔਰ ਖਾਸ ਤੌਰ ਤੇ ਇਕੱਲਾ ਐਸਸੀ ਵਰਗ ਨਹੀਂਗਾ, ਬੀਸੀ ਵਰਗ ਵੀ ਬਹੁਤ ਔਖਾ ਹੈ। ਔਰ ਖਾਸ ਤੌਰ ਤੇ ਇੱਕ ਨੰਬਰ ਦੋ ਹੋਰ ਕਹਿਣਾ, ਇਕਨੋਮਿਕਲੀ ਤਾਂ ਜਿਹੜੀਆਂ ਆਰਥਿਕ ਸਮਾਨਤਾ ਤੇ ਤਾਂ ਇਹ ਗੱਲ ਹੈ ਵੀ ਜਿਹੜੀਆਂ ਫਾਰਵਰਡ ਕਲਾਸਾਂ ਹੈ, ਉਹਦੇ ਵਿੱਚ ਵੀ ਬਹੁਤ ਗਰੀਬ ਹੈਗੇ ਆ।
ਸੋ ਸਾਹਿਬ, ਜੇ ਕਿਤੇ ਤੁਹਾਨੂੰ ਕਿਤੇ ਤੁਹਾਨੂੰ ਇਹ ਵੀ ਮਹਿਸੂਸ ਹੁੰਦਾ ਹੈ ਵੀ ਜੇ ਕਿਤੇ ਇੱਕ ਆਰਥਿਕ ਆਧਾਰ ਤੇ ਰਿਜ਼ਰਵੇਸ਼ਨ ਮਿਲਣੀ ਸ਼ੁਰੂ ਹੋ ਜਾਵੇ?
ਇਹ ਉਹ ਵੀ ਚਾਹੀਦੀ ਹੈ।
ਹਾਂ
ਉਹ ਵੀ ਹੋ ਜਾਣੀ ਚਾਹੀਦੀ ਹੈ ਵੈਸੇ ਤਾਂ।
ਕਿਉਂਕਿ ਉਹਦੇ 'ਚ ਜਨਰਲ ਜਾਂ ਹੋਰ ਸਾਰੇ ਵਰਗਾਂ ਦਾ ਰੌਲਾ ਖਤਮ ਹੋ ਜਾਊਗਾ।
ਰਿਜ਼ਰਵੇਸ਼ਨ ਦਾ ਜਦੋਂ ਕਾਕਾ ਕਲੇਕਰ ਕਮਿਸ਼ਨ ਬਣਿਆ, ਫਾਰ ਦਸ ਇਅਰਸ ਰੱਖੀ ਸੀ, ਚਲੋ ਕਰ ਵਧਾਤੀ।
ਹਾਂਜੀ
ਰਿਜ਼ਰਵੇਸ਼ਨ ਹਲੇ ਰਹਿਣੀ ਚਾਹੀਦੀ ਹੈ ਰਿਜ਼ਰਵੇਸ਼ਨ ਹੋਰ। ਖਾਸ ਤੌਰ ਤੇ ਸਭ ਤੋਂ ਵੱਡਾ ਇੱਕ ਗੱਲ ਹੈ ਕਿ ਜਿਹੜੀਆਂ ਸਾਡੀਆਂ ਕੁੜੀਆਂ, ਲੇਡੀਜ਼ ਹੈ, ਜਿੱਥੇ ਵੂਮਨ ਰਿਜ਼ਰਵੇਸ਼ਨ ਤੇ ਗੱਲ ਕਰਦੇ ਆ, ਉਹਨਾਂ ਵਿਚਾਰੀਆਂ ਨੂੰ ਤਾਂ ਪਤਾ ਹੀ ਕੁਝ ਨਹੀਂ ਹਲੇ।
ਹਾਂਜੀ। ਹੂੰ ਰਿਜ਼ਰਵੇਸ਼ਨ ਦਾ ਮਤਲਬ ਹੀ ਨਹੀਂ ਸਮਝ ਮਾਣਾ ਹੀ ਨਹੀਂ।
ਰਿਜ਼ਰਵੇਸ਼ਨ ਦਾ ਮਾਣਾ ਹੀ ਨਹੀਂ ਪਤਾ। ਪਿੰਡਾਂ ਦੇ ਵਿੱਚ ਸਰਪੰਚੀਆਂ ਜਿਹੜੀਆਂ ਹੈ, ਖਾਸ ਤੌਰ ਤੇ ਮੈਨੂੰ ਤਾਂ ਇੱਕ ਹੋਰ ਆਉਂਦੀ ਹੈ, ਜਿਹੜਾ ਲੋਕਲ ਬਾਡੀ ਸਿਸਟਮ ਹੈ, ਉਹਦਾ ਇੰਨਾ ਕੁ ਨਿਕਾਸ ਹੋ ਚੁੱਕਾ ਹੈ,
ਹੂੰ
ਜਿਹਦੇ ਚ ਪੰਚਾਇਤਾਂ ਵੀ ਆ ਜਾਂਦੀਆਂ ਤੇ ਸ਼ਹਿਰ ਦੀਆਂ ਕਮੇਟੀਆਂ ਵੀ ਆ ਜਾਂਦੀਆਂ।
ਕਾਰਪੋਰੇਸ਼ਨ ਆ ਜਾਂਦੇ, ਹਾਂਜੀ।
ਇੰਨਾ ਕੁ ਜ਼ਿਆਦਾ ਨਿਕਾਸ ਹੋ ਚੁੱਕਾ ਹੈ, ਉਹ ਇੰਨੀ ਕੁ ਬਰਬਾਦੀ ਹੋਈ ਹੋਈ ਹੈ, ਜਦ ਤੇ ਪਿੰਡਾਂ ਦਾ ਵਿਕਾਸ ਨਹੀਂ ਹੋਊਗਾ ਤਾਂ ਇਹ ਕਿਵੇਂ ਚੱਲਣਗੇ?
ਆਹੋ, ਇਹ ਨਾ ਵੀ ਜਿਹੜਾ ਤੁਸੀਂ ਕਿਹਾ ਵੀ ਲੋਕਲ ਬਾਡੀਜ਼ ਦੇ ਵਿੱਚ ਜਿਹੜੇ ਚੁਣ ਕੇ ਆਉਂਦੀਆਂ ਲੇਡੀਜ਼ ਜਾਂ ਰਿਜ਼ਰਵ ਕੈਟਾਗਰੀ ਦੇ ਲੋਕ ਚੁਣ ਕੇ ਆਉਂਦੇ ਆ, ਉਹ ਵੀ ਉਹ ਜਾਣੀ ਦੀ ਆਪਦੇ ਕਹਿ ਲਓ ਕਿ ਵੀ ਅਧਿਕਾਰ ਦਾ ਪੂਰੀ ਤਰ੍ਹਾਂ ਪ੍ਰਯੋਗ ਨਹੀਂ ਕਰ ਪਾਉਂਦੇ।
ਉਹ ਖਾਸ ਤੌਰ ਤੇ ਤਾਂ ਉਮੀਦ ਸੀਗੀ ਕਿ ਆਹ ਸਰਕਾਰ ਕਰੂਗੀ।
ਹੂੰ
ਇਹ ਵੀ ਉਸੇ ਪਾਸੇ ਹੀ ਹੈ।
ਹਾਂ, ਹਾਲੇ ਤੱਕ ਕੁਝ ਨਹੀਂ।
ਹਾਲੇ ਤੱਕ ਤਾਂ ਇਹਨਾਂ ਨੇ ਕੁਝ ਵੀ ਨਹੀਂ ਕੀਤਾ।
ਆਰਥਿਕ ਸਮਾਨਤਾ ਦੂਰ
ਐਵੇਂ ਗੱਲਾਂ ਗੱਲਾਂ ਕਰੀ ਜਾਂਦੇ ਆ ਜੀ, ਅਸੀਂ ਪੰਚਾਇਤੀ ਜ਼ਮੀਨਾਂ ਛਡਾਉਂਦੇ ਆ, ਅਸੀਂ ਆਹ ਕਰਦੇ ਆ, ਅਸੀਂ ਆਹ ਕਰਦੇ ਆ। ਕੀਤਾ ਕਰਾਇਆ ਕੁਝ ਵੀ ਨਹੀਂ। ਜੋ ਜੇ ਉਹ ਸੀ, ਉਹ ਜੇ ਇਹ ਹੈ। ਇਹਦਾ ਲੋਕ ਸੜਕ ਤੇ ਉਤਰਨ ਪੰਜਾਬ ਦੇ।
ਜਾਣੀ ਤੁਹਾਡੇ ਖਿਆਲ ਮੁਤਾਬਕ ਇਹਦਾ ਹੱਲ ਇਹੀ ਹੈ ਵੀ ਲੋਕਾਂ ਨੂੰ ਸੜਕ ਤੇ ਉਤਰਨਾ ਪੈਣਾ।
ਉਤਰ ਕੇ ਲੋਕ ਆਪਣੇ ਆਪਣੇ ਹੱਕ ਲੈਣ ਔਰ ਹੱਕ ਲੈ ਕੇ ਜਮਹੂਰੀ ਸੰਵਿਧਾਨ ਦੇ ਸੰਵਿਧਾਨ ਦੇ ਥੱਲੇ ਰਹਿ ਕੇ ਆਪਣੇ ਜਮਹੂਰੀ ਹੱਕ ਲੈ ਕੇ ਆਪਣੇ ਆਪਣੇ ਸਿਸਟਮ ਨੂੰ ਬਦਲਣ, ਤਾਂ ਇਹ ਬਚਾਅ ਹੋਊਗਾ। ਨਹੀਂ ਤਾਂ ਐਵੇਂ ਚੋਣਾਂ ਕਰਾ ਲੈਣ, ਹੁਣ ਪੰਚਾਇਤ ਦੀਆਂ ਚੋਣਾਂ ਕਰਾ ਲੈਣਗੇ, ਉਹਦਾ ਕੋਈ ਹੱਲ ਨਹੀਂ।
ਹਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋ ਜਾਣਗੀਆਂ, ਪੰਚਾਇਤੀ ਚੋਣਾਂ ਹੋ ਜਾਣਗੀਆਂ।
ਚੋਣਾਂ ਹੋਣੀਆਂ ਚਾਹੀਦੀਆਂ।
ਹੋਣੀਆਂ ਚਾਹੀਦੀਆਂ, ਡੈਮੋਕ੍ਰੈਟਿਕ ਪ੍ਰੋਸੈਸ ਤਾਂ ਚੱਲਦਾ ਰਹਿਣਾ ਚਾਹੀਦਾ।
ਚੱਲਦਾ ਰਹਿਣਾ ਚਾਹੀਦਾ। ਖਾਸ ਤੌਰ ਤੇ ਤਾਂ ਇੱਕ ਹੋਰ ਗੱਲ ਬੜੀ ਵੱਡੀ ਦੱਸਦੀ, ਦੁਨੀਆ ਦੇ ਵਿੱਚ ਇੰਗਲੈਂਡ 'ਚ ਇਲੈਕਸ਼ਨ ਹੋਇਆ, ਫਰਾਂਸ 'ਚ ਇਲੈਕਸ਼ਨ ਹੋਇਆ, ਈਰਾਨ ਦੇ ਲੋਕਾਂ ਨੇ ਦੱਸਤਾ ਕਿ ਉਦਾਰਵਾਦੀ ਲੋਕ ਹੀ ਰਹਿਣੇ ਆ, ਸੰਪਰਦਾਇਕ ਲੋਕ ਵੀ ਨਹੀਂ ਰਹਿਣੇ।
ਹਾਂਜੀ ਹੂੰ ਬਿਲਕੁਲ, ਇਹ ਫੈਕਟ ਹੈ, ਵਰਲਡ ਫੈਕਟ ਹੈ, ਜਾਣੀ ਦੀ ਦੁਨੀਆ ਪੱਧਰ ਤੇ ਜਾਣੀ ਦੀ ਇਹ ਤੱਥ ਉੱਭਰ ਕੇ ਆ ਰਹੇ ਆ।
ਜਿਹੜਾ ਅੱਗੇ ਇਲੈਕਸ਼ਨ ਆਉਣੇ ਆ ਇੰਟਰਨੈਸ਼ਨਲ ਲੈਵਲ ਤੇ, ਕਈ ਚੌਵੀ ਪੱਚੀ ਦੇ ਇਲੈਕਸ਼ਨ ਡਿਊ ਹੈ ਔਰ ਉਦਾਰਵਾਦੀ ਸਿਸਟਮ ਚੱਲ ਪਿਆ।
ਸੋ ਸੋ ਸਾਹਿਬ, ਇਹ ਇਹਦੇ ਚ ਜਾਣੀ ਦੀ ਆਪਾਂ ਇੱਕ ਤਾਂ ਇਹ ਕਰ ਲਿਆ ਵੀ ਭਾਈ ਵੀ ਲੋਕਾਂ ਕੋਲੇ ਇਹੀ ਹੱਲ ਹੈ ਵੀ ਉਹ ਲੋਕ ਸੜਕਾਂ ਤੇ ਉਤਰਨ ਤੇ ਆਪਦੇ ਹੱਕਾਂ ਦੀ ਪ੍ਰਾਪਤੀ ਲਈ ਸੰਘਰਸ਼ ਕਰਨ, ਪਰ ਜਿਹੜਾ ਇਹਦੇ 'ਚ ਵੱਡਾ ਪਾਰਟ ਹੈ ਜੀ, ਹੱਕ ਲੈਣ ਵਾਸਤੇ ਉਹਨਾਂ ਨੂੰ ਐਜੂਕੇਟ ਹੋਣਾ ਪਊਗਾ। ਉਹਦੇ 'ਚ ਜਿਹੜਾ ਐਜੂਕੇਸ਼ਨ ਵਾਲਾ ਪਾਰਟ ਹੈ ਜਿਹੜਾ, ਉਹ ਬੜਾ ਮਿਸ ਹੈ। ਔਰ ਨੰਬਰ ਦੋ ਤੇ ਦੂਜੀ ਗੱਲ ਹੈਗੀ ਹੈ ਕਿ ਸਰਕਾਰਾਂ ਜਿਹੜੀਆਂ, ਜਿਵੇਂ ਗਰੀਬ ਕਲਿਆਣ ਯੋਜਨਾ ਦੇ ਵਿੱਚ ਆਪਾਂ ਵੇਖਦੇ ਹਾਂ, ਇਹਨਾਂ ਨੇ ਜਾਣੀ ਦੀ ਆਹ ਸੌ ਦਿਨ ਦਾ ਰੁਜ਼ਗਾਰ ਹੋ ਗਿਆ, ਮੁਫਤ ਰਾਸ਼ਨ ਹੋ ਗਿਆ, ਜਾਂ ਜਿਹੜੀਆਂ ਸੜਕਾਂ ਜਾਂ ਹੋਰ ਬਣਾਉਣ ਦੇ ਕੇਂਦਰੀ ਪ੍ਰੋਜੈਕਟ ਹੈਗੇ ਆ, ਉਹਦੇ ਵਿੱਚ ਇਹ ਲੇਬਰ ਨੂੰ ਇਨਵੋਲਵ ਕਰਦੇ, ਉਹਨਾਂ ਨੂੰ ਕਹਿੰਦੇ ਅਸੀਂ ਰੁਜ਼ਗਾਰ ਦੇ ਦੇ ਕੇ ਜਾਣੀ ਦੀ ਉੱਪਰ ਚੱਕ ਰਹੇ ਹਾਂ, ਪਰ ਐਜੂਕੇਸ਼ਨ ਵਾਲਾ ਪਾਰਟ ਮਿਸ ਹੋ ਰਿਹਾ। ਜਿਵੇਂ ਇਹ ਗੱਲਾਂ ਸਮਝਣ ਲਈ ਇੱਕ ਬੰਦੇ ਦਾ, ਜਿਵੇਂ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਅੱਜ, ਹਨਾ, ਇਹ ਗੱਲਾਂ ਸਮਝਣ ਲਈ ਸਿੱਖਿਅਤ ਹੋਣਾ ਬੜਾ ਜ਼ਰੂਰੀ ਹੈ ਉਹਨਾਂ ਦਾ।
ਇਹਦੇ ਲਈ ਇਹੀ ਤਾਂ ਮੈਂ ਕਹਿ ਰਿਹਾ ਤੁਹਾਨੂੰ ਕਿ ਜਿਹੜਾ ਇਹਨਾਂ ਜਿਹੜਾ ਬੁੱਧੀਜੀਵੀ ਵਰਗ ਇਹਨਾਂ ਦਾ ਬੈਠਾ ਹੈ, ਭਾਵੇਂ ਉਹ ਵਰਕਿੰਗ 'ਚ ਹੈ, ਭਾਵੇਂ ਉਹ ਰਿਟਾਇਰ ਹੈ, ਉਹ ਨਾਲ ਦੂਜੀਆਂ ਲੋਕਾਂ ਨੂੰ ਲੈ ਅਗਵਾਈ ਕਰਾਵੇ, ਨਾਲ ਕਰੇ, ਜਿਹੜਾ ਇਹਨਾਂ ਦਾ।
ਹੂੰ ਹੂੰ ਲਵੇ, ਅਗਵਾਈ ਕਰੇ, ਉਹ ਅਗਵਾਈ ਕਰੇ ਬੁੱਧੀਜੀਵੀ ਵਰਗ
ਮੂਲ ਸਵਾਲ ਜਵਾਬ ਹੀ ਇਹ ਹੈ ਕਿ ਵੀ ਜੋ ਸਵਾਲ ਦਾ ਜਵਾਬ ਹੀ ਇਹ ਹੈ ਕਿ ਉਹ ਅਗਵਾਈ ਕਰੇ, ਲੋਕ ਚੰਗੇ ਫਾਰਵਰਡ ਲੋਕ ਨਿਕਲਣਗੇ ਉਹਨਾਂ ਦੇ ਨਾਲ।
ਹੂੰ ਇੱਕ ਸੂਦ ਸਾਹਿਬ, ਮੈਨੂੰ ਜਾਣੀ ਦੀ ਬੜਾ ਸਵਾਲ ਮੇਰੇ ਦਿਮਾਗ 'ਚ ਆ ਰਿਹਾ ਸੀ। ਆਮ ਤੌਰ ਤੇ ਜਾਣੀ ਦੀ ਜਿਹੜਾ ਤੁਹਾਡਾ ਵਰਗ ਹੈ, ਇਹਦੇ ਤੇ ਇਲਜ਼ਾਮ ਲੱਗਦਾ ਰਿਹਾ ਕਿ ਇਹ ਉਹਨਾਂ ਨੂੰ ਸਪਰੈਸ ਕਰਨ ਜਾਂ ਕਹਿ ਲਓ ਕਿ ਵੀ ਦਲਿਤਾਂ ਨੂੰ ਹੋਰ ਕਹਿ ਲਓ ਕਿ ਵੀ ਉਹਨਾਂ ਦਾ ਸ਼ੋਸ਼ਣ ਕਰਨ ਦੇ ਵਿੱਚ ਜਾਣੀ ਦੀ ਇੰਟਰਸਟਡ ਰਹਿੰਦਾ, ਤੇ ਤੁਸੀਂ ਜਿਹੜਾ ਖੁੱਲ੍ਹ ਕੇ ਬੋਲ ਰਹੇ ਹੋ ਉਹਨਾਂ ਦੇ ਹੱਕ ਦੇ ਵਿੱਚ, ਤੇ ਇਹਦੇ
ਨਹੀਂ, ਉਹਦੇ 'ਚ ਗੱਲ ਇਹ ਹੈ ਕਿ ਸਿਸਟਮ 'ਚ ਹੈ, ਜਿਹੜਾ ਪੜ੍ਹਿਆ ਲਿਖਿਆ ਆਦਮੀ ਹੈ ਉਹ ਤਾਂ ਸ਼ੋਸ਼ਣ ਕਰਦਾ ਹੀ ਨਹੀਂ, ਜਿਹੜਾ ਸਮਾਜੀ ਤੌਰ ਤੇ ਜਿਹੜਾ ਅਸਲ ਕੋਈ ਧਰਮ ਨਹੀਂ ਸਿਖਾਉਂਦਾ ਸ਼ੋਸ਼ਣ ਕਰੋ।
ਕਰਦਾ ਹੀ ਨਹੀਂ। ਬਿਲਕੁਲ।
ਇਨਸਾਨ ਬਾਇਓਲੋਜੀਕਲੀ ਤੇ ਕੋਈ ਆਇਆ ਹੋਇਆ।
ਬਿਲਕੁਲ ਬਿਲਕੁਲ।
ਮੈਨੂੰ ਤੁਸੀਂ ਇੱਕ ਗੱਲ ਦੱਸੋ, ਦੁਨੀਆ ਦੇ ਵਿੱਚ ਕਦੀ ਬਲੱਡ ਜਿਹੜਾ ਹੈ,
ਹੂੰ ਹਾਂਜੀ,
ਬਲੱਡ ਦੇ ਬੰਦੇ ਦੇ ਗਰੁੱਪ ਹੈ, ਜਾਨਵਰ ਦੇ ਤਾਂ ਗਰੁੱਪ ਹੀ ਹੈ, ਕਾਲੇ ਦੇ ਗੋਰੇ ਦਾ ਗਰੁੱਪ ਕਾਹਦਾ ਹੈ?
ਹਾਂਜੀ, ਗਰੁੱਪ ਹੀ ਹੈ। ਸਹੀ ਗੱਲ ਹੈ, ਸਹੀ ਗੱਲ ਹੈ।
ਬਾਇਓਲੋਜੀਕਲ ਸਾਇੰਸ ਹੀ ਲੈ ਲਓ।
ਬਿਲਕੁਲ।
ਕੀ ਕਹਿੰਦੇ?
ਬਿਲਕੁਲ ਜੀ, ਬਿਲਕੁਲ।
ਉਹ ਗੱਲ ਸੁਣੋ, ਹੁਣ ਕੱਲ ਇੱਕ ਬੱਚਾ ਹੈ ਛੋਟਾ, ਉਹਨੂੰ ਵਿਚਾਰੇ ਨੂੰ ਕੀ ਪਤਾ, ਜਿਹੋ ਜਿਹੇ ਉਹਦੇ ਸੰਸਕਾਰ ਦੇਵੋਗੇ ਉਹੋ ਜਿਹੇ ਕਰੋਗੇ।
ਹਾਂਜੀ, ਬਿਲਕੁਲ ਬਿਲਕੁਲ।
ਇਹ ਤਾਂ ਸਾਨੂੰ ਧਾਰਮਿਕ ਜਨੂੰਨ ਨੇ ਖਰਾਬ ਕੀਤਾ ਹੈ।
ਸਾਡੇ ਮਹਾਂਪੁਰਸ਼ਾਂ ਨੇ ਤਾਂ ਕੁਝ ਨਹੀਂ ਕਿਹਾ।
ਬਿਲਕੁਲ ਬਿਲਕੁਲ, ਮਹਾਂਪੁਰਸ਼ਾਂ ਨੇ ਤਾਂ ਸਾਨੂੰ ਇਹੀ ਸਿੱਖਿਆ ਦਿੱਤੀ ਬਰਾਬਰੀ ਦੀ। ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ, ਜਾਂ ਕਹਿ ਲਓ ਕਿ ਵੀ ਅ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਸੋ ਸਾਡੇ ਧਰਮਾਂ ਨੇ ਸਾਨੂੰ ਬਹੁਤ ਵਧੀਆ ਸਿੱਖਿਆ ਦਿੱਤੀ ਹੋਈ ਹੈ ਔਰ ਜਾਤ ਪਾਤ ਨੂੰ ਖਤਮ ਕਰਨ ਵਾਲੇ ਨੂੰ ਦਾ ਉਪਦੇਸ਼ ਦਿੱਤਾ ਹੈ, ਪਰ ਫਿਰ ਵੀ ਜਾਤ ਪਾਤ ਸਾਡੇ ਵਿੱਚੋਂ ਨਹੀਂ ਨਿਕਲ ਸਕੀ। ਔਰ ਦੂਸਰੀ ਗੱਲ ਹੈ ਕਿ ਆਰਥਿਕ ਅਸਮਾਨਤਾ ਦੀ ਜਿਹੜਾ ਸਭ ਤੋਂ ਵੱਡਾ ਵਿਕਟਮ ਹੈ, ਕੁਝ ਜਾਤਾਂ ਨੇ ਜਿਹੜੀਆਂ ਕਿ ਇਹਦੀਆਂ ਵਿਕਟਮ ਨੇ ਆਰਥਿਕ ਅਸਮਾਨਤਾ ਦੀਆਂ। ਸੋ ਸੂਦ ਸਾਹਿਬ ਨੇ ਬਹੁਤ ਹੀ ਵਧੀਆ ਗੱਲ ਕੀਤੀ ਹੈ ਕਿ ਜਿਹੜਾ ਇਹ ਵਰਗ ਹੈਗਾ ਹੈ, ਪਛੜਿਆ ਵਰਗ ਕਹਿ ਦਿੰਦੇ ਆ ਜਾਂ ਗਰੀਬ ਵਰਗ ਕਹਿ ਦਿੰਦੇ ਆ, ਉਹਦੇ ਵਿੱਚੋਂ ਜਿਹੜੇ ਪੜ੍ਹੇ ਲਿਖੇ ਲੋਕ ਜਾਂ ਆਫੀਸਰ ਲੌਬੀ ਜਾਂ ਬੁੱਧੀਜੀਵੀ ਵਰਗ ਜਿਹੜਾ ਹੈਗਾ ਹੈ, ਉਹਨਾਂ ਨੂੰ ਆਪਣੇ ਨਿੱਜੀ ਲਾਭਾਂ ਨੂੰ ਥੋੜਾ ਸਮਾਂ ਲਈ ਤਿਆਗ ਕੇ ਆਪਣੇ ਪੂਰੇ ਵਰਗ ਦੀ ਨੁਮਾਇੰਦਗੀ ਕਰਨੀ ਚਾਹੀਦੀ ਹੈ ਔਰ ਆਪਣੇ ਲੋਕਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਦੇ ਬਾਰੇ ਜਾਗਰੂਕ ਕਰਕੇ ਸਰਕਾਰ ਦੇ ਨਾਲ ਜਿਹੜੀ ਇੱਕ ਅ, ਸਿੱਧੀ ਲੜਾਈ ਲੜਨੀ ਚਾਹੀਦੀ ਹੈ ਤਾਂ ਕਿ ਅ, ਇਹ ਆਰਥਿਕ ਅਸਮਾਨਤਾ ਖਤਮ ਹੋਵੇ ਔਰ ਬਰਾਬਰੀ ਦਾ ਸਮਾਜ ਹੈ ਜਿਹੜਾ ਉਹ ਸਿਰਜਿਆ ਜਾਵੇ। ਬਹੁਤ ਬਹੁਤ ਧੰਨਵਾਦ ਜੀ ਸੂਦ ਸਾਹਿਬ, ਬਹੁਤ ਵਧੀਆ ਵਿਚਾਰ ਦਿੱਤੇ ਤੁਸੀਂ।
ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ।
ਤੁਹਾਡੇ ਆਉਣ ਦਾ ਮ, ਬਹੁਤ।
ਧੰਨਵਾਦ ਜੀ।